ਐਸ ਐਚਓ ਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀਗੀ ਉਹ ਇਨਫੋਰਮੇਸ਼ਨ ਦੇ ਉੱਪਰ ਡੈਕਟ ਕਰਦੇ ਹੋਏ ਆਪਾਂ ਮੋਰੋਵਾਲੀ ਇਸ ਘਰ ਦੇ ਵਿੱਚ ਆਏ ਸੀ ਇੱਕ ਐਨ ਆਰ ਆਈ ਹੈਗਾ ਸੰਤੋਖ ਸਿੰਘ ਦੇ ਉਹਦਾ ਘਰ ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੀ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ ਤਾਂ ਪਿਛਲੇ ਦੋ ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਉਹਦਾ ਕੋਈ ਨਾਲ ਕੰਟੈਕਟ ਨਹੀਂ ਹੋ ਰਿਹਾ ਤੇ ਹੁਣ ਜਦੋਂ ਕੰਟੈਕਟ ਨਹੀਂ ਹੋਇਆ ਉਹਦੇ ਘਰ ਵਾਲੇ ਨੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ ਇੱਕ ਉਹਦੀ ਲਾਸ਼ ਮਿਲੀ ਐ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ ਇੱਕ ਉਹਦੀ ਜਿਹੜੀ ਹੈਗੀ ਐ ਇੱਕ ਲਾਸ਼ ਜਿਹੜੀ ਹੈਗੀ ਐ ਉਹ ਮਿਲੀ ਐ ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਇਸ ਵਿੱਚ ਜੋ ਵੀ ਬੰਦੀ ਕਾਰਵਾਈ ਜਿਹੜੀ ਹੈਗੀ ਆ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਆ ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਐ ਇਸ ਇਸ ਮਰਡਰ ਨੂੰ ਟ੍ਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰਿਕ ਕਰਾਂਗੇ ਜਿਸ ਤਰ੍ਹਾਂ ਕਿ ਆਪਾਂ ਹੁਣ ਡੈੱਡ ਬੋਡੀ ਦੇਖੀ ਹੈ ਡੈੱਡ ਬੋਡੀ ਦੇਖਣ ਤੋਂ ਜ਼ਿਆਦਾ ਹੈ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ 36 ਆਵਰਸ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਦੇ ਘਰ ਦੇ ਦੱਸ ਰਿਹਾ ਸਾਨੂੰ ਦੇ ਘਰ ਦੇ ਅਨੁਸਾਰ 23 ਤਰੀਕ ਸ਼ਾਮ ਤੋਂ ਬਾਅਦ ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾਰਿਆ ਉਹਨਾਂ ਨੂੰ ਕਾਲ ਕਰਦੇ ਕਾਲ ਨਹੀਂ ਉਠਾਉਂਦੀ ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦੋਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਦੋਨਾਂ ਨੇ ਦੇਖਿਆ ਕੀ ਇਹਨੂੰ ਲੋਕ ਲੱਗਿਆ ਹੋਇਆ ਸੀਗਾ ਜੋ ਲੋਕ ਵਗੈਰਾ ਖੋਲ ਕੇ ਇਹਨਾਂ ਨੇ ਅੰਦਰ ਜਾ ਕੇ ਦੇਖੇ ਤੇ ਉਹ ਲਾਸ਼ਾਂ ਜਿਹੜੀਆਂ ਸੀ ਅੰਦਰ ਪਈਆਂ ਹੋਈਆਂ ਸੀਗੀਆਂ ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ ਮੇਰੀ ਮਦਰ ਸੀਗੇ ਉਹਨਾਂ ਦਾ ਨਾਮ ਮਨਜੀਤ ਕੌਰ ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀਗਾ ਜਿੱਦਾਂ ਤੇ ਸਵਿਚ ਆਫ ਹੁੰਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਕਦੀ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ ਜਦੋਂ ਆਪਣੇ ਕਦੀ ਬੰਦ ਹੋ ਜਾਂਦੇ ਹਨ ਉਹਨਾਂ ਤੋਂ ਨਿਸ਼ਵਾਸ ਕਰਕੇ ਸਾਨੂੰ ਫਿਕਰ ਪੈ ਗਈ ਇਹ ਮੇਰੀ ਭੈਣ ਛੋਟੀ ਇਹ ਕਦੋਂ ਦਾ ਕੱਲ ਦਾ ਫੋਨ ਲਾਉਂਦੀ ਸੀ ਇਹਨੇ ਮੈਨੂੰ ਸ਼ਾਮੀ ਕੀਤਾ ਫਿਰ ਮੈਂ ਵੀ ਨਹੀਂ ਗੌਰ ਕੀਤਾ ਮੈਂ ਕਿਉਂ ਉੱਦਾਂ ਹੀ ਹੁਣ ਆਇਆ ਇਹ ਜਿੱਦਾਂ ਅਸੀਂ ਇੱਥੇ ਗਵਾਂਢਣ ਉਹਨੂੰ ਕਿਉਂ ਫੋਨ ਵੀ ਘਰ ਜਾ ਕੇ ਆ ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਇਹ ਛੋਟਾ ਅੰਦਰ ਕੋਈ ਖੋਲਦਾ ਨਹੀਂ ਹੈਗਾ ਕਹਿੰਦੀ ਕੁੱਤਾ ਦਾ ਡਾ ਖੁੱਲਿਆ ਬੱਕਰੀਆਂ ਅੰਦਰ ਆ ਫਿਰ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਸੌਂਣਾ ਛੱਡ ਦੇ ਤੇ ਉਹ ਨਰਾਤੇ ਉਹਨਾਂ ਦੇ ਵਰਤਪੁਰਤੇ ਰੱਖੇ ਉਹਨੇ ਮੇਰੀ ਗੱਲ ਨਹੀਂ ਸੀ ਹੋਈ ਹੋਏ ਦੋਕ ਦਿਨ ਇਹਦੀ ਹੋਈ ਸੀ ਮੰਗਲਵਾਰੀ ਗੱਲ ਤੇ ਫਿਰ ਜਦਾਂ ਇਹ ਰਾਤੀ ਆਏ ਦੋ ਜਣੇ ਨਾਲ ਭਾਜੀ ਆਏ ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤੇ ਵੀਡੀਓ ਬਣਾ ਲਈ ਖੂਨ ਦੀ ਫਿਰ ਸਾਨੂੰ ਖੂਨ ਤੋਂ ਥੋੜੀ ਟੈਨਸ਼ਨ ਹੋ ਗਈ ਫੇ ਮੈਂ ਰਾਤੀ ਸਾਰੇ ਨੂੰ ਫੋਨ ਕੀਤੇ ਆਪਣੇ ਨਾਨੀ ਨਾਨੀ ਸਾਰੇ ਸੱਦੇ ਸਵੇਰੇ ਅਸੀਂ ਆ ਕੇ ਦੇਖਿਆ ਫੋਨ ਫੋਨ ਕੀਤੇ ਸਰਪੰਚ ਨੂੰ ਬੰਚੂ ਨੂੰ ਸਾਰਿਆਂ ਨੂੰ ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪਈਆਂ ਸੀ ਅੰਦਰ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ ਉਹ ਵੀ ਬਾਹਰੋਂ ਆਏ ਸੀ ਤੇ ਹਾਂ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ ਤੇ ਪਰसों ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਅਦ ਚੋਂ ਕਰਦੀ ਹਾਂ ਤੂੰ ਠੀਕ ਆ ਬਸ ਇੰਨੀ ਗੱਲ ਹੋਈ ਮੁੜ ਕੇ ਮੰਮਾ ਦਾ ਫੋਨ ਬੰਨ ਮੁੜ ਕੇ ਗੱਲ ਹੋ ਗਈ ਹਾਂ ਜੀ ਅੰਕਲ ਦੀ ਵੀ ਡੈਥ ਹੋਈ ਆ ਪਰ ਸਾਨੂੰ ਪਤਾ ਨਹੀਂ ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਮੰਮਾ ਨਾਲ ਹੁੰਦੀ ਹੁੰਦੀ ਸੀ ਕਿ ਸਾਨੂੰ ਪਤਾ ਨਹੀਂ ਸੀਗੇ ਹਾਂ ਜੀ ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ ਜਿਹੜੇ ਲੇਡੀਜ਼ ਮੁਕੇ ਆ ਮਨਜੀਤ कौर ਉਹਨਾਂ ਦੇ ਬ੍ਰਦਰ ਦਾ ਕੀ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋਆ ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ ਤੇ ਦੇਖਿਆ ਤਾਂ ਉਹ ਨਹੀਂ ਇੱਥੇ ਜਿੰਦੇ ਪਹਿਲਾਂ ਲੱਗਿਓ ਸੀ ਬਾਹਰੋਂ ਤੇ ਉਹਨੀ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲੈ ਕਿ ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨਾਂ ਦੇ ਕਤਲ ਹੋਏ ਹੋ ਸਗੇ ਜੀ ਤੇ ਇਹਦੀ ਹੁਣ ਬਾਕੀ ਮੌਕੇ ਤੇ ਅਸੀਂ ਐਸ ਐਚਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਸਾਰੇ ਆਪਣੇ ਡਿਪਾਰਟਮੈਂਟ ਦੇ ਜਿਹਦਾ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ ਤਵਦੀ ਚੱਲ ਰਹੀ ਹੈ ਐਨਰੀ ਇਹਨੇ ਸੰਤੋਖ ਸਿੰਘ ਜੀ ਉਹਦਾ ਨਾਮ ਅਮਜੀਤ ਕੌਰ ਜੀ ਜੀ